ਹਮਾਇਤ ਕੀਤੀ। ਬੋਲਿਓ ਕਿ ਉਹਨਾਂ ਨਾਲ ਸਾਥ ਦੇ ਕੇ ਰਲ ਕੇ ਚੱਲਿਆ ਜਾ ਸਕਦਾ ਕਿ ਨਹੀਂ ਚੱਲਿਆ ਜਾ ਸਕਦਾ? ਬੋਲਿਓ। ਸੋ ਇਸ ਕਰਕੇ ਮੇਰੇ ਸੱਜਣੋ, ਤਾਂ ਕਿਹਾ ਕਿ ਤੇਰਾਂ ਤੇਰਾਂ ਕੱਢਣਗੇ, ਰਾਜਨੀਤੀ ਨਹੀਂ ਕਰਨੀ ਭਰਾਵੋ। ਮੈਂ ਇੱਕ ਹੋਰ ਗੱਲ ਧਿਆਨ ਚ ਲਿਆ ਦਿਆਂ, ਸਾਡੀ ਮੰਗ ਹੈ ਸਾਰੇ ਦੇਸ਼ ਦੀ, ਅਸੀਂ ਕਹਿੰਦੇ ਹਾਂ ਕਿ ਪੂਰੇ ਦੇਸ਼ ਦੀ ਕਿਸਾਨੀ ਨੂੰ ਭਾਰਤ ਸਰਕਾਰ ਦਾ ਘੱਟੋ ਘੱਟ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਦੇ ਅਨੁਸਾਰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵੇ। ਅਸੀਂ ਇਹ ਕਿਹਾ। ਹੁਣ ਇਹਦੇ ਤੇ ਝਾਤੀ ਮਾਰ ਲਿਓ ਮੇਰੇ ਦੋਸਤੋ, ਜਿੱਦੇ ਤੁਸੀਂ ਦਿੱਲੀ 'ਚ ਬੈਠੇ ਸੀ ਉਸ ਵੇਲੇ ਇੱਕ ਖਬਰ ਚੱਲੀ, ਮੇਰੇ ਕੋਲ ਅੱਜ ਵੀ ਹੈਗੀ ਆ ਉਹ ਖਬਰ, ਭੁਲੇਖੇ 'ਚ ਨਾ ਰਹਿ ਜੇ ਕੋਈ। ਉਹ ਖਬਰ ਕੀ ਸੀ? ਉਸ ਖਬਰ 'ਚ ਕਲੀਅਰ ਸੀ ਕਿ ਭਾਰਤ ਨੇ ਆਪਣੇ ਨਾਲ ਛਿਆਲੀ ਮੁਲਕ ਹੋਰ ਜੋੜੇ ਔਰ ਇਹ ਫੈਸਲਾ ਲਿਆ ਕਿ ਅਸੀਂ ਇੱਕ ਰੈਜੂਲੇਸ਼ਨ ਲੈ ਕੇ ਡਬਲਯੂ ਟੀ ਓ 'ਚ ਜਾਵਾਂਗੇ ਔਰ ਡਬਲਯੂ ਟੀ ਓ 'ਚ ਜਾ ਕੇ ਅਸੀਂ ਕਹਾਂਗੇ ਸਾਡੇ ਕਿਸਾਨ ਨੂੰ ਐਮਐਸਪੀ ਦੇਣੀ ਅਲਾਉ ਕਰੋ। ਤਾਂ ਮੇਰੇ ਦੋਸਤੋ, ਦਾ ਮਤਲਬ ਉਹ ਤੁਹਾਡੇ ਦਬਾਅ ਨੇ ਭਾਰਤ ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ, ਉਹਦੀ ਬਾਂਹ ਮਰੋੜ ਕੇ ਉਹਨੂੰ ਮਜਬੂਰ ਕਰ ਲਿਆ ਸੀ ਡਬਲਯੂ ਟੀ ਓ 'ਚ ਜਾਣ ਦੇ ਲਈ। ਤਾਂ ਮੇਰੇ ਦੋਸਤੋ, ਜੇਕਰ ਤਾਂ ਹੀ ਕਹਿੰਦੇ ਨੇ, ਹੁਣ ਤਾਂ ਬਹੁਤ ਸਾਰੀਆਂ ਵੀਡੀਓ ਵਾਇਰਲ ਹੋ ਰਹੀਆਂ, ਕਹਿੰਦੇ ਡੱਲੇਵਾਲ ਨਹੀਂ ਸੀ ਮੰਨਦਾ। ਉਹ ਮੂਰਖਤਾ 'ਚ ਨਹੀਂ ਸੀ ਅੜੇ ਬੈਠੇ, ਇਸੇ ਗੱਲ ਲਈ ਅੜੇ ਬੈਠੇ ਸੀ ਭਰਾਵੋ। ਪਤਾ ਸੀਗਾ ਕਿ ਡਬਲਯੂ ਟੀ ਓ ਚਲੀ ਗਈ ਗੱਲ। ਉੱਥੋਂ ਅਸੀਂ ਉੱਥੋਂ ਅਸੀਂ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੇ ਲਈ ਜਿਹੜਾ ਜਿੰਦਰਾ ਲੱਗਿਆ ਉਹ ਖਿਲਾ ਲਾਂਗੇ ਹੁਣ। ਪਰ ਜਿਹੜੇ ਉਸ ਵੇਲੇ ਅੰਦਰ ਖਾਤੇ ਮੀਟਿੰਗਾਂ ਕਰਕੇ, ਤੁਹਾਡੀਆਂ ਟਰਾਲੀਆਂ ਜਾ ਕੇ ਮੀਟਿੰਗਾਂ ਕਰਕੇ ਜਿਨ੍ਹਾਂ ਨੇ ਅੰਦੋਲਨ ਖੇਡਣ ਦਾ ਯਤਨ ਕੀਤਾ, ਬੋਲਿਓ ਕਿ ਉਹਨਾਂ ਨਾਲ ਸਾਂਝਾ ਅੰਦੋਲਨ ਲੜਿਆ ਜਾ ਸਕਦਾ ਹੈ? ਬੋਲਿਓ ਦੋਸਤੋ ਅਖੀਰ ਤੱਕ। ਸੋ ਮੇਰੇ ਦੋਸਤੋ, ਲਕੀਰ ਇਸ ਕਰਕੇ ਖਿੱਚੀ ਜਾਂਦੀ ਹੈ, ਇਸੇ ਕਰਕੇ ਕਿਹਾ ਕਿ ਕੱਲੇ ਕੱਲੇ ਪਿੰਡ ਚੋਂ ਤੇਰਾਂ ਤੇਰਾਂ ਟਰਾਲੀਆਂ ਕੱਢਾਂਗੇ। ਇਮਾਨਦਾਰੀ ਨਾਲ ਦੱਸਿਓ, ਇਹ ਜਿਹੜੀ ਲਾਈਨ ਖਿੱਚ ਕੇ, ਇਹ ਜਿਹੜੀ ਲਕੀਰ ਖਿੱਚ ਕੇ ਲੜਾਈ ਲੜਨ ਦਾ ਫੈਸਲਾ ਲਿਆ, ਉਹਦੇ ਲਈ ਉਹ ਬੰਦੇ ਹੱਥ ਖੜੇ ਕਰਿਓ, ਕੇਵਲ ਉਹ ਬੰਦੇ ਹੱਥ ਖੜੇ ਕਰਿਓ ਜਿਹੜੇ ਉਹਦੇ ਨਾਲ ਸਹਿਮਤ ਹੈ। ਮਾਰਿਓ ਲਲਕਾਰਾ ਆਪਣਾ, ਕਿੰਨੇ ਕੁ ਸਹਿਮਤ ਹੋ?
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਮੇਰੇ ਦੋਸਤੋ, ਮੈਂ ਅੱਜ ਦੀ ਸਟੇਜ ਤੋਂ ਸਾਡੀ ਪੰਜਾਬ ਸਰਕਾਰ ਨੂੰ ਇੱਕ ਵਾਰਨਿੰਗ ਦੇਣੀ ਚਾਹਣਾ। ਤੁਸੀਂ ਭਗਵੰਤ ਮਾਨ ਰੋਜ਼ ਇਹ ਕਹਿੰਦਾ ਸਟੇਜਾਂ ਤੋਂ ਕਿ ਮੈਂ ਪੰਜਾਬ ਦਾ ਪੁੱਤ ਹਾਂ, ਬੜਾ ਝੂਠ ਬੋਲਦਾ। ਅਸੀਂ ਕਿਹਾ ਸੀ ਜੇ ਪੰਜਾਬ ਦਾ ਪੰਜਾਬ ਦਾ ਬਣ ਕੇ ਵਿਖਾਓ। ਉਹ ਜੇਕਰ ਮੋਦੀ ਜੇਕਰ ਮੋਦੀ ਆਪਦੇ ਚਹੇਤੇ ਅਡਾਨੀਆਂ ਦੇ ਲਈ ਸਾਡੀਆਂ ਜ਼ਮੀਨਾਂ ਦੇ ਰੇਟ, ਕਲੈਕਟਰ ਰੇਟ ਅੱਧੇ ਕਰ ਸਕਦਾ ਹੈ, ਤਾਂ ਤੂੰ ਆਪਦੇ ਪੰਜਾਬ ਦੇ ਕਿਸਾਨਾਂ ਲਈ ਕਿਉਂ ਨਹੀਂ ਕਲੈਕਟਰ ਰੇਟ ਚਾਰ ਗੁਣਾ ਚੱਕ ਸਕਦਾ, ਤਾਂ ਕਿ ਸਾਡੇ ਕਿਸਾਨਾਂ ਨੂੰ ਚਾਰ ਗੁਣਾ ਰੁਪਈਏ ਮਿਲ ਜਾਣ? ਸਾਨੂੰ ਪਤਾ ਹੈ ਤੁਸੀਂ ਉਹਨਾਂ ਦੇ ਚਮਚੇ ਹੋ, ਤੁਸੀਂ ਉਹਨਾਂ ਦੇ ਮਗਰ ਲੱਗ ਕੇ ਸਾਡੇ ਡਾਂਗ ਫੇਰਨੀ ਹੈ, ਲੋਕ ਕੁੱਟਣੇ ਆ, ਲੋਕ ਜੇਲ੍ਹਾਂ 'ਚ ਬੰਦ ਕਰਨੇ ਆ, ਜ਼ਮੀਨਾਂ ਖੋਹਣੀਆਂ ਨੇ, ਪਰ ਘੱਟੋ ਘੱਟ ਇਹਨਾਂ ਨੂੰ ਕੀਮਤ ਤਾਂ ਪੂਰੀ ਦੇ ਦੇ ਮੋਦੀ ਆਪਣਾ ਭਗਵੰਤ ਮਾਨ। ਅਸੀਂ ਇਹ ਕਿਹਾ ਹੈ। ਤਾਂ ਮੇਰੇ ਦੋਸਤੋ, ਇਹ ਦੇਣ ਨੂੰ ਤਿਆਰ ਨਹੀਂ, ਧੱਕੇ ਨਾਲ ਜ਼ਮੀਨਾਂ ਤੇ ਕਬਜ਼ੇ ਕਰਨ ਲਈ ਤੁਰਿਆ ਹੋਇਆ ਹੈ। ਕਹਿੰਦਾ ਮੈਂ ਭਾਰਤ ਮਾਲਾ ਪ੍ਰੋਜੈਕਟ ਦੀਆਂ ਸੜਕਾਂ ਪੂਰੀਆਂ ਕਰਨੀਆਂ, ਸਿਰੇ ਲਾਉਣੀਆਂ। ਸਮਾਂ ਥੋੜਾ ਦੋਸਤੋ, ਠੰਡ ਬਹੁਤ ਆ, ਮੇਰੀਆਂ ਭੈਣਾਂ ਵਿਚਾਰੀਆਂ ਠਰੀਆਂ ਬੈਠੀਆਂ, ਜ਼ਿਆਦਾ ਸਮਾਂ ਨਹੀਂ ਹੈ ਗੱਲ ਕਰਨ ਦਾ, ਪਰ ਇਹ ਗੱਲ ਮੈਂ ਅੱਜ ਦੀ ਸਟੇਜ ਤੋਂ ਭਗਵੰਤ ਮਾਨ ਨੂੰ ਜ਼ਰੂਰ ਵਾਰਨਿੰਗ ਦੇਣੀ ਚਾਹੁੰਦਾ ਕਿ ਭੁਲੇਖੇ 'ਚ ਨਾ ਰਹਿ ਜੀਂ, ਕਿਤੇ ਸੋਚਦਾ ਹੋਵੇ ਕਿ ਇਸ ਤਰੀਕੇ ਨਾਲ ਜ਼ਮੀਨਾਂ ਤੇ ਕਬਜ਼ੇ ਕਰ ਲਾਂਗਾ। ਭਗਵੰਤ ਮਾਨ ਭੁਲੇਖੇ 'ਚ ਨਾ ਰਹਿ ਜੀਂ ਕਿਤੇ।